ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ESM motivation channel ਤੇ। ਤੇ ਅੱਜ ਆਪਾਂ ਉਹ ਜਾਣਕਾਰੀ ਦੇਵਾਂਗੇ ਕਿ OROP ਦੀ ਜਿਹੜੀ 3 ਦੀ ਜਿਹੜਾ ਕੰਮ ਚੱਲ ਰਿਹਾ ਸਪਰਸ਼ ਦੇ ਉੱਤੇ, ਸਤੰਬਰ 2024 ਦੀ ਪੈਨਸ਼ਨ ਹੈ ਜਿਹੜੀ OROP 3 ਦੇ ਨਾਲ 100% ਆਉਣ ਦੀ ਉਮੀਦ ਹੈ। ਬਹੁਤ ਸਾਰੇ ਕਰਮਚਾਰੀ ਹੈ ਜਿਹੜੇ ਇਸ ਕੰਮ ਤੇ ਲੱਗੇ ਆ, ਭਾਵੇਂ ਦਿਨ ਕੋਈ ਵੀ ਹੋਵੇ, ਸ਼ਨੀਵਾਰ ਐਤਵਾਰ ਨੂੰ ਵੀ ਉਹ ਕੰਮ ਕਰ ਰਹੇ ਆ, ਤੁਹਾਡਾ ਜਿਹੜਾ ਸਾਰਾ ਡਾਟਾ ਉਹ ਫੀਡ ਕਰ ਰਹੇ ਆ। ਇਸ ਦੇ ਸੰਬੰਧ ਵਿੱਚ ਤੁਹਾਨੂੰ ਸਪਰਸ਼ ਤੇ ਟੈਕਸਟ ਮੈਸੇਜ ਵੀ ਆ ਗਿਆ ਹੋਊਗਾ ਤੇ ਮੇਲ ਵੀ ਆਈ ਜਾਂਦੇ ਆ। ਬਹੁਤ ਸਾਰਿਆਂ ਨੂੰ ਆ ਗਿਆ ਤੇ ਬਹੁਤ ਨੂੰ ਆ ਜਾਣਾ। ਤੇ ਜਿਹੜਾ 3% DA ਹੈ ਜੁਲਾਈ ਦੇ ਵਿੱਚ, ਉਹ ਅਜੇ ਤੱਕ ਡਿਕਲੇਅਰ ਨਹੀਂ ਹੋਇਆ। ਸਤੰਬਰ ਦੇ ਲਾਸਟ ਜਾਂ ਅਕਤੂਬਰ ਦੇ ਵਿੱਚ ਉਹ ਡਿਕਲੇਅਰ ਹੋ ਜਾਊਗਾ। ਇਸ ਤੋਂ ਬਾਅਦ ਉਹ ਪੈਨਸ਼ਨ ਹੋਰ ਵਧੇਗੀ। ਤੇ ਜਿਹੜੀ ਹੁਣ ਪੈਨਸ਼ਨ ਹੈ ਇਹਦੇ ਹਿਸਾਬ ਨਾਲ ਆਪਾਂ ਥੋੜ੍ਹਾ ਜਿਹਾ ਕੈਲਕੂਲੇਟ ਕਰਾਂਗੇ। ਜਿਹੜਾ ਉਹਨਾਂ ਨੇ ਟੇਬਲ ਸਤੰਬਰ 2024 ਦਾ ਜਾਰੀ ਕੀਤਾ ਹੈ, ਤਾਂ ਉਹਦੇ ਹਿਸਾਬ ਨਾਲ ਆਪਾਂ ਦੇਖਾਂਗੇ ਰੈਂਕ ਟੂ ਰੈਂਕ ਤੇ ਫੈਮਿਲੀ ਪੈਨਸ਼ਨ ਕਿੰਨੀ ਬਣ ਜੂਗੀ, ਕਿੰਨਾ ਤੁਹਾਨੂੰ ਏਰੀਅਰ ਬਣੂਗਾ। ਜਿਹੜਾ ਬੰਦਾ ਸਿਪਾਹੀ 17 ਸਾਲ ਕਰਕੇ ਆਇਆ, ਉਸ ਨੂੰ 20,463 ਉਹਦੀ ਬਣ ਗਈ ਹੈ, 4968 ਰੁਪਈਏ ਉਹਦਾ ਏਰੀਅਰ ਹੈ। ਉਹਦੀ ਪੈਨਸ਼ਨ ਹੋ ਜੂਗੀ 30,695 ਰੁਪਏ। ਤੇ ਇਸੇ ਤਰ੍ਹਾਂ ਜਿਨ੍ਹਾਂ ਨੂੰ ਫੈਮਿਲੀ ਪੈਨਸ਼ਨ ਲੱਗੀ ਹੈ, ਉਹਨਾਂ ਦੀ 12,278 ਬਣ ਗਈ ਤੇ 2981 ਰੁਪਏ ਏਰੀਅਰ ਮਿਲ ਜੂਗਾ। 18,417 ਰੁਪਏ ਟੋਟਲ ਪੈਨਸ਼ਨ ਉਹਨਾਂ ਦੀ ਬਣ ਜੂਗੀ DFCA ਵਿੱਚ ਪਾ ਕੇ। ਸਿਪਾਹੀ ਜਿਹੜਾ 17 ਸਾਲ ਕਰਕੇ ਆਇਆ, ACP ਨਾਇਕ ਜਾਂ TS ਨਾਇਕ ਹੈ, ਉਹਦੀ OROP 3 ਦੇ ਹਿਸਾਬ ਨਾਲ 21,488 ਰੁਪਏ ਪੈਨਸ਼ਨ ਬਣ ਗਈ ਤੇ 4142 ਰੁਪਏ ਏਰੀਅਰ ਮਿਲ ਜੂਗਾ ਤੇ 32,232 ਪੈਨਸ਼ਨ ਹੈ ਜਿਹੜੀ ਟੋਟਲ ਬਣ ਜੂਗੀ ਵਿੱਚੇ DA ਪਾ ਕੇ। ਤੇ ਇਸੇ ਤਰ੍ਹਾਂ ਜਿਹੜੀ ਫੈਮਿਲੀ ਪੈਨਸ਼ਨ ਹੈ ਉਹ 12,893 ਹੋ ਜੂ, 2485 ਰੁਪਏ ਉਹਦਾ ਏਰੀਅਰ ਹੈ, 19,340 ਰੁਪਏ ਉਹਨਾਂ ਦੀ ਟੋਟਲ ਪੈਨਸ਼ਨ ਬਣ ਜਾਣੀ ਹੈ। 17 ਸਾਲ ਜਿਹੜਾ ACP ਹੌਲਦਾਰ ਆਇਆ, ਉਹਦੀ OROP 3 ਦੇ ਹਿਸਾਬ ਨਾਲ 22,476 ਹੋ ਗਈ, 2082 ਰੁਪਏ ਉਹਨੂੰ ਏਰੀਅਰ ਮਿਲ ਜੂ, 33,714 ਰੁਪਏ ਉਹਦਾ ਪੂਰੀ ਪੈਨਸ਼ਨ ਹੋ ਜਾਣੀ ਹੈ ਉਹਦੀ। ਤੇ ਇਸ ਤਰ੍ਹਾਂ ਫੈਮਿਲੀ ਪੈਨਸ਼ਨ ਦੇ ਵਿੱਚ 13,486 ਰੁਪਏ ਦੀ ਬੜ੍ਹੋਤਰੀ ਹੈ ਤੇ 1249 ਰੁਪਏ ਉਹਦਾ ਅਲਾਉਂਸ ਹੈ, 20,229 ਰੁਪਏ ਉਸ ਨੂੰ ਟੋਟਲ ਪੈਨਸ਼ਨ ਮਿਲਣੀ ਹੈ। 22 ਸਾਲ ਜਿਹੜਾ ਨਾਇਕ ਕਰਕੇ ਆਇਆ, ਨਾਇਕ 22 ਸਾਲ, ਉਹਦਾ 23,569 ਰੁਪਏ ਪੈਨਸ਼ਨ ਹੋ ਗਈ, 6976 ਰੁਪਏ ਉਹਨੂੰ ਏਰੀਅਰ ਮਿਲੂਗਾ ਤੇ 35,354 ਰੁਪਏ ਉਹਦੀ ਟੋਟਲ ਪੈਨਸ਼ਨ ਬਣ ਗਈ। ਇਸ ਤਰ੍ਹਾਂ ਫੈਮਿਲੀ ਪੈਨਸ਼ਨ 'ਚ 14,142 ਮਿਲ ਜਾਣੀ ਹੈ, 4196 ਰੁਪਏ ਉਸ ਦਾ ਅਲਾਉਂਸ ਹੋ ਜਾਣਾ, 21,213 ਰੁਪਏ ਉਸ ਦੀ ਜਿਹੜੀ ਪੈਨਸ਼ਨ ਬਣ ਜਾਣੀ ਹੈ। 22,000 ਜਿਹੜਾ 22 ਸਾਲ ਕਰਕੇ ਆਇਆ MSP ਹੌਲਦਾਰ, ਉਸ ਦੀ 24,763 ਸਰਵਿਸ ਪੈਨਸ਼ਨ ਹੋ ਜਾਣੀ ਹੈ ਤੇ 7858 ਰੁਪਏ ਉਹਦੀ ਅਲਾਉਂਸ ਹੋ ਜਾਣਾ ਹੈ। 37,145 ਰੁਪਏ ਉਹਦੀ ਟੋਟਲ ਪੈਨਸ਼ਨ ਹੋ ਜਾਣੀ ਹੈ। ਤੇ ਫੈਮਿਲੀ ਪੈਨਸ਼ਨ ਦੇ ਵਿੱਚ 14,858 ਰੁਪਏ ਤੇ 4715 ਰੁਪਏ ਉਹਦਾ ਅਲਾਉਂਸ, 22,287 ਉਹਦੀ ਪੂਰੀ ਪੈਨਸ਼ਨ। ਨਾਇਕ ਜਿਹੜਾ 24 ਸਾਲ ਕਰਕੇ ਆਇਆ, ਇਹ 23,569 ਤੇ 5644 ਰੁਪਏ ਉਹਦਾ ਅਲਾਉਂਸ, 35,354 ਰੁਪਏ ਉਹਦੀ ਪੂਰੀ ਪੈਨਸ਼ਨ। ਫੈਮਿਲੀ ਪੈਨਸ਼ਨ 14,142 ਤੇ 3386 ਰੁਪਏ ਉਹਦਾ ਅਲਾਉਂਸ, 21,213 ਰੁਪਏ ਫੈਮਿਲੀ ਪੈਨਸ਼ਨ ਪੂਰੀ ਜਿਹੜੀ ਹੋ ਗਈ। ਜਿਹੜਾ ਨਾਇਕ 24 ਸਾਲ ACP ਨਾਇਬ ਸੂਬੇਦਾਰੀ ਮਿਲੀ ਹੈ ਜਿਸ ਨੂੰ, ਉਹਦੀ 26,825 ਰੁਪਏ ਤੇ 6000 ਉਹਦਾ ਅਲਾਉਂਸ, 40,238 ਰੁਪਏ ਉਹਦੀ ਟੋਟਲ ਪੈਨਸ਼ਨ ਹੋ ਗਈ। ਫੈਮਿਲੀ ਪੈਨਸ਼ਨ ਦੇ ਵਿੱਚ 16,095 ਰੁਪਏ ਹੋ ਗਏ, 3600 ਰੁਪਇਆ ਅਲਾਉਂਸ ਹੋਊਗਾ, 24,143 ਰੁਪਏ ਉਹਦੀ ਪੈਨਸ਼ਨ ਹੋਊਗੀ। ਜਿਹੜਾ ਹੌਲਦਾਰ 15 ਸਾਲ ਕਰਕੇ ਆਇਆ, ਉਹਦੇ 21,988 ਰੁਪਏ, 618 ਰੁਪਏ ਉਹਦਾ ਅਲਾਉਂਸ, 32,982 ਰੁਪਏ ਪੈਨਸ਼ਨ ਤੇ ਫੈਮਿਲੀ ਪੈਨਸ਼ਨ 'ਚ 13,153 ਰੁਪਏ, 371 ਰੁਪਏ ਉਹਦਾ ਅਲਾਉਂਸ, 19,790 ਰੁਪਏ ਪੂਰੀ ਪੈਨਸ਼ਨ।
24 ਸਾਲ ਜਿਹੜਾ ਹੌਲਦਾਰ ਕਰਕੇ ਆਇਆ, ਉਹਦੀ 24,763 ਰੁਪਏ ਤੇ 7518 ਰੁਪਏ ਉਹਦਾ ਏਰੀਅਰ ਤੇ 37,145 ਰੁਪਏ ਇਹਦੀ ਪੂਰੀ ਪੈਨਸ਼ਨ ਹੈ ਤੇ 14,858 ਰੁਪਏ ਫੈਮਿਲੀ ਪੈਨਸ਼ਨ, 4511 ਰੁਪਏ ਏਰੀਅਰ, 22,287 ਰੁਪਏ ਫੈਮਿਲੀ ਪੈਨਸ਼ਨ ਲੱਗ ਜੂਗੀ। ਇਸੇ ਤਰ੍ਹਾਂ ਹੌਲਦਾਰ ਹੈ ਜਿਹੜਾ 24 ਸਾਲ ਹੈ, ਉਹ ACP ਨਾਇਬ ਸੂਬੇਦਾਰ ਮਿਲੀ ਹੈ, ਉਹਦਾ 26,825 ਤੇ 6000 ਰੁਪਈਆ ਉਹਦਾ ਏਰੀਅਰ, 40,238 ਰੁਪਏ ਉਹਦੀ ਪੈਨਸ਼ਨ ਬਣ ਗਈ ਤੇ ਫੈਮਿਲੀ 'ਚ ਪੈਨਸ਼ਨ 'ਚ 16,095 ਰੁਪਏ ਤੇ 3600 ਰੁਪਈਆ ਉਹਦਾ ਅਲਾਉਂਸ, 24,143 ਰੁਪਏ ਫੈਮਿਲੀ ਪੈਨਸ਼ਨ। ਹੌਲਦਾਰ ਜਿਹੜਾ 26 ਸਾਲ ਕਰਕੇ ਆਇਆ, ਉਹਦੀ 25,582 ਰੁਪਏ, 9974 ਰੁਪਏ ਉਹਦਾ ਏਰੀਅਰ ਤੇ 38,383 ਰੁਪਏ ਉਹਦੀ ਪੈਨਸ਼ਨ ਬਣ ਗਈ। ਫੈਮਿਲੀ ਪੈਨਸ਼ਨ ਦੇ ਵਿੱਚ 15,350, 5084 ਰੁਪਏ ਉਹਨੂੰ ਅਲਾਉਂਸ ਮਿਲੂਗਾ, 33,025 ਰੁਪਏ, ਸੌਰੀ, 23,025 ਰੁਪਏ ਉਹਦੀ ਪੈਨਸ਼ਨ ਬਣ ਗਈ। ਇਸ ਤਰ੍ਹਾਂ ਹੌਲਦਾਰ ਹੈ ਜਿਹੜਾ 26 ਸਾਲ ਕਰਕੇ ਆਇਆ, MSP ਨਾਇਬ ਸੂਬੇਦਾਰ ਮਿਲੀ ਹੈ, ਇਹਦੀ 26,900 ਦੇ ਹਿਸਾਬ ਨਾਲ 6224 ਰੁਪਏ ਇਸ ਨੂੰ ਅਲਾਉਂਸ ਮਿਲਣਾ, ਏਰੀਅਰ ਮਿਲਣਾ ਤੇ 40,350 ਰੁਪਏ ਉਹਦੀ ਪੈਨਸ਼ਨ ਤੇ ਫੈਮਿਲੀ ਪੈਨਸ਼ਨ 'ਚ 16,140 ਰੁਪਏ, 3734 ਰੁਪਏ ਉਸ ਨੂੰ ਅਲਾਉਂਸ ਮਿਲਣਾ, ਏਰੀਅਰ ਮਿਲਣਾ, 24,210 ਰੁਪਏ ਇਸ ਦੀ ਪੂਰੀ ਪੈਨਸ਼ਨ। ਇਹ ਜਿਹੜਾ ਡਾਟਾ, ਜਿਹੜਾ ਟੇਬਲ ਬਣਿਆ ਹੋਇਆ, ਇਸ ਦੇ ਹਿਸਾਬ ਨਾਲ ਸਾਨੂੰ ਪੈਨਸ਼ਨ ਮਿਲੀ ਹੈ ਤੇ ਉਹ ਜਿਹੜਾ 3% DA ਜਿਹੜਾ ਹੁਣ ਵਧਿਆ, ਉਹ ਨਹੀਂ ਅਜੇ ਤੱਕ ਵਿੱਚ ਇੰਕਲੂਡ ਕੀਤਾ। ਉਹ ਜੁਲਾਈ, ਅਗਸਤ ਤੇ ਸਤੰਬਰ ਦਾ ਬਾਅਦ ਚ ਆਊਗਾ। ਕਈ ਦੇ ਵਿੱਚ ਇਹਦੇ ਵਿੱਚ ਮੈਂ ਏਰੀਅਰ ਨੂੰ ਅਲਾਉਂਸ ਕਹਿ ਗਿਆ, ਉਸ ਨੂੰ ਏਰੀਅਰ ਪੜ੍ਹਿਆ ਤੇ ਸੁਣਿਆ ਜਾਵੇ ਤੇ ਇਸ ਦੇ ਹਿਸਾਬ ਨਾਲ ਆਪਣੀ ਪੈਨਸ਼ਨ ਕੈਲਕੂਲੇਟ ਕਰਨ ਵਾਲੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ